ਸਮਾਜ ਦੇ ਨੇ ਹਨਾ, ਤੇ ਯਾਰ ਆਪਾਂ ਉਹਨਾਂ ਨੂੰ ਭੁੱਲ ਗਏ। ਜਿਹੜਾ ਮੇਨ ਉਹਦਾ ਸੀਗਾ ਅਰਸ਼ ਧੂੜੀ, ਉਹ ਇਹਨਾਂ ਦੇ ਘਰਾਂ 'ਚ ਸੀਗਾ ਭਗੌੜਾ। ਅਰਸ਼ ਧੂੜੀ ਮੇਨ ਮਾਸਟਰਮਾਈਂਡ ਸੀ ਗ੍ਰੰਥ ਸਾਹਿਬ ਦੀ ਬੇਅਦਬੀ ਦਾ। ਉਹ ਇਹਨਾਂ ਦੇ ਘਰਾਂ ਦੇ ਵਿੱਚ ਵੀਡੀਓ ਵਾਇਰਲ ਹੋਈ ਹੋਈ ਹੈ। ਮੈਂ ਉਹ ਬੰਦਾ ਵੀ ਮੇਰੇ ਨਾਲ ਪਰਸੋਂ ਸੀ, ਇਹਨੇ ਪੁਲਿਸ ਵਾਲਾ ਸੀ ਡਿਊਟੀ ਤੇ, ਜਦੋਂ ਉਹ ਗਿਆ ਵੀ ਇਹ ਤਾਂ ਮੇਨ ਹੈ, ਇਹਨਾਂ ਨੇ ਉਹ ਸਾਂਭ ਕੇ ਰੱਖਿਆ ਸੀ ਹਨਾ। ਸੋ ਭਾਈ ਤੁਸੀਂ ਦੇਖੋ, ਜਥੇਦਾਰ ਗੁਰਦੇਵ ਸਿੰਘ ਕੌਂ ਕਹਿੰਦੇ ਤਸੀਹੇ, ਹੋਰ ਕਿੰਨਾ ਕੁਛ ਯਾਰ, ਕਿੰਨੀਆਂ ਲੁੱਟਾਂ, ਯੋਧੇ ਮਾਰੇ। ਇਹਨਾਂ ਨੇ ਵੀ ਆਪਣਾ ਬਾਈ ਅੰਮ੍ਰਿਤਪਾਲ ਅੰਦਰ ਕਰਤਾ, ਦੀਪ ਸਿੱਧੂ ਚਿਣਗ ਲਾਇਆ ਸੀ ਆਪਾਂ ਨੂੰ ਸਿੱਖੀ ਨੌਜਵਾਨੀ ਨੂੰ। ਮੇਰੀ ਬੇਨਤੀ ਹੈ ਸਭ ਨੂੰ ਹੱਥ ਬੰਨ੍ਹ ਕੇ, ਗੁੱਸਾ ਮੇਰੀ ਗੱਲ ਦਾ ਕਰਿਓ ਨਾ, ਬਾਈ ਬਣ ਕੇ ਸਿੱਖੀ ਵਾਲੇ ਪਾਸੇ ਆਇਓ, ਦਸਤਾਰਾਂ ਬੰਨ੍ਹਣ ਲੱਗ ਜਾਓ, ਦਾੜ੍ਹੀ ਰੱਖ ਲਓ, ਹੌਲੀ ਹੌਲੀ ਗੁਰੂ ਵਾਲੇ ਬਣੋ, ਬਾਣੀ ਪੜ੍ਹੋ, ਸਿੱਖੀ ਬਣੀ ਆ ਜਾਓ, ਹੌਲੀ ਹੌਲੀ ਆ ਜਾਓ, ਕੋਈ ਚੱਕਰ ਨਹੀਂ। ਇੱਕ ਦਿਨ ਆਉਣਾ ਪੈਣਾ, ਇੱਕ ਦਿਨ ਡਾਂਗ ਚੱਕਣੀ ਪੈਣੀ ਹੈ। ਮੈਂ ਵੀ ਤੁਹਾਡੇ ਵਰਗਾ ਆਮ ਜਮਾ ਦੇਸੀ ਜੱਟ, ਕੋਈ ਮੈਂ ਅੱਜ ਮੈਂ ਗੋਲੂ ਬਾਈ ਕਹਿੰਦਾ, ਕੋਈ ਤਾਂ ਅਸੀਂ ਕਿਰਾਏ ਵਾਲੇ ਨਹੀਂ, ਕੋਈ ਮੈਂ ਦਾਰੂ ਸ਼ਰਾਬ ਨਹੀਂ ਪੀਂਦਾ, ਮੀਟ ਮੱਛੀ ਨਹੀਂ ਖਾਂਦਾ, ਵੀ ਮੈਂ ਕੋਈ ਇਹਨਾਂ ਦੇ ਇਹ ਲਾਲਚ ਤੁਰਿਆ ਫਿਰਾਂ। ਆਪਾਂ ਤਾਂ ਬਸ ਆਪਣੇ ਸੱਟ ਲੱਗੀ ਆ ਕਾਲਜੇ ਇਹ ਭੰਡਾਂ ਤੋਂ। ਇਹਨਾਂ ਨੇ ਮੇਰੇ ਘਰੇ ਜ਼ੁਲਮ ਕਰਿਆ, ਪੈਂਤੀ ਪੁਲਿਸ ਵਰਦੀ ਧਾਰੀ ਬਾੜੇ ਲਗਾੜੇ ਹੈ, ਲੋਕਾਂ ਨੇ ਜਵਾਕ ਬਚਾਉਣ ਤੁਰਿਆ ਸੀ, ਐਡੇ ਐਡੇ ਚੂਨਿਆਂ ਨੂੰ ਨਸ਼ਾ ਦਿੰਦੇ ਸੀ, ਉਹ ਰੋਕਣ ਤੁਰਿਆ ਸੀ ਬੱਚਾ ਨਸ਼ਾ ਅੰਦਰ, ਉੱਥੋਂ ਲਹਿਰ ਵੱਢੀ।